ਸ਼ੁਰੂਆਤ ਲੋਕ ਕਹਿੰਦੇ ਆ ਬਾਦਲਾਂ ਦਾ ਗੜ੍ਹ ਆ ਬਠਿੰਡਾ। ਆਹ ਦੇਖੋ ਬਾਦਲਾਂ ਦਾ ਇਕੱਠ, ਬਾਦਲਾਂ ਦੇ ਪਿੰਡ ਦੇ ਲੋਕਾਂ ਦਾ ਇਕੱਠ ਦੇਖ ਲਓ। ਜੈਕਾਰਾ ਛੱਡੋ ਵੀ ਬਾਦਲ ਪਿੰਡ ਦੇ ਨਾਂ ਤੇ, ਬੋਲੇ ਸੋ ਨਿਹਾਲ। ਧੰਨਵਾਦ ਮੇਰੀਆਂ ਮਾਵਾਂ ਦਾ, ਮੇਰੀਆਂ ਮਾਵਾਂ ਦਾ, ਮੇਰੀਆਂ ਭੈਣਾਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ। ਪਿੰਡ ਬਾਦਲ ਪਹੁੰਚਣ ਤੇ ਸਾਡਾ ਇੰਨਾ ਤੁਸੀਂ ਨਿੱਘਾ ਸਵਾਗਤ ਕੀਤਾ, ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਆ। ਬਈ ਇੱਕ ਤਰੀਕ ਚੇਤੇ ਰੱਖਿਓ, ਚੇਤੇ ਰੱਖਿਓ, ਇੱਕ ਤਰੀਕ ਦੋ ਹਜ਼ਾਰ ਪੰਦਰਾਂ, ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਰੋਲੇ ਗਏ, ਰੂੜੀਆਂ ਦੇ ਰੋਲੇ ਗਏ। ਸਰਕਾਰ ਕਿਹਦੀ ਸੀ? ਤੁਹਾਡੇ ਪਿੰਡ ਵਾਲੇ ਬਾਦਲਾਂ ਦੀ। ਇੱਕ ਜੂਨ ਉੱਨੀ ਸੌ ਚੁਰਾਸੀ ਚੇਤੇ ਰੱਖਿਓ, ਦਰਬਾਰ ਸਾਹਿਬ ਤੇ ਹਮਲਾ, ਹਜ਼ਾਰਾਂ ਸਾਡੇ ਨੌਜਵਾਨ ਮਾਵਾਂ, ਬੱਚੇ, ਭੈਣਾਂ, ਬਜ਼ੁਰਗ ਕਤਲ ਹੋਏ, ਸਾਡੇ ਤਖਤ ਢਾਏ, ਗੁਰੂ ਘਰ ਢਾਏ। ਚੇਤੇ ਰੱਖਿਓ ਕਾਂਗਰਸ ਖੂਨੀ ਪੰਜੇ ਨੂੰ, ਚੇਤੇ ਰੱਖਿਓ ਉਹ ਖੂਨੀ ਪੰਜੇ ਦਾ ਸਾਥ ਦੇਣ ਵਾਲੇ ਬਾਦਲਾਂ ਨੂੰ, ਬੀਜੇਪੀ ਵਾਲਿਆਂ ਨੂੰ ਚੇਤੇ ਰੱਖਿਓ। ਚੇਤੇ ਰੱਖਿਓ ਬਾਕਰ ਵਾਲਿਆਂ ਨੂੰ, ਜਿਨ੍ਹਾਂ ਨੇ ਸਾਡੇ ਨੌਜਵਾਨ ਮੁੰਡੇ ਚੱਕ ਕੇ ਨਸ਼ੇ ਲਾ ਕੇ ਡਿਬਰੂਗੜ੍ਹ ਸੁੱਟੇ ਨੇ। ਚੇਤੇ ਰੱਖਿਓ ਬਾਕਰ ਵਾਲਿਆਂ ਨੂੰ, ਜਿਨ੍ਹਾਂ ਨੇ ਸਾਡੀ ਜਵਾਨੀ ਚਿੱਟਿਆਂ ਤੇ ਲਾ ਕੇ ਮਾਰਤੀ ਹੈ। ਚੇਤੇ ਰੱਖਿਓ ਪਿੰਡ ਬਾਦਲ ਵਾਲਿਓ, ਭੁੱਲ ਨਾ ਜਾਇਓ। ਵਾਅਦਾ ਕਰਕੇ ਜਾਂਦਾ ਵੀ ਪਿੰਡ ਬਾਦਲ ਦੀ ਧਰਤੀ ਤੇ ਖੜ ਕੇ ਤੁਸੀਂ ਲੋਕਾਂ ਨੇ ਸਾਥ ਦਿੱਤਾ, ਆ ਪਾਰਲੀਮੈਂਟ ਦੀਆਂ ਪੌੜੀਆਂ ਤੇ ਚਾੜਿਆ। ਯਾਦ ਰੱਖਿਓ, ਇਹ ਆਵਾਜ਼ ਆ ਜਿਹੜੀ, ਇਹ ਤੁਹਾਡੇ ਪੰਜਾਬ ਲਈ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ, ਤੁਹਾਡੀਆਂ ਪੀੜ੍ਹੀਆਂ ਲਈ, ਤੁਹਾਡੀ ਵਿਰਾਸਤ ਲਈ। ਕੋਈ ਮਰਜ਼ੀ ਪ੍ਰਧਾਨ ਮੰਤਰੀ ਹੋਵੇ, ਕੋਈ ਗ੍ਰਹਿ ਮੰਤਰੀ ਹੋਵੇ, ਕੋਈ ਸਪੀਕਰ ਬੈਠਾ ਹੋਵੇ, ਜੁਰਤ ਨਾਲ ਅੱਖਾਂ 'ਚ ਅੱਖਾਂ ਪਾ ਕੇ ਤੁਹਾਡੀ ਹੱਕ ਦੀ ਗੱਲ ਕਰਨ ਦਾ ਮੈਂ ਦਮ ਰੱਖਦਾ। ਬਹੁਤ ਹੋ ਗਈਆਂ ਗਦਾਰੀਆਂ, ਬਹੁਤ ਖਾ ਲਏ ਧੋਖੇ, ਹੁਣ ਮੌਕਾ ਨਹੀਂ ਮਿਲਣਾ, ਮੁੜ ਕੇ ਪਛਤਾਉਣ ਦਾ ਕੋਈ ਫਾਇਦਾ ਨਹੀਂ। ਤੁਹਾਡੇ ਕੋਲੇ ਮੌਕਾ ਆਇਆ, ਸਾਥ ਦਿਓ ਡਟ ਕੇ। ਇੱਕ ਤਰੀਕ ਨੂੰ ਚੇਤੇ ਰੱਖਿਓ, ਇੱਕ ਜੂਨ ਨੂੰ ਚੋਣ ਨਿਸ਼ਾਨ ਬਾਲਟੀ ਹੈ। ਸੋ ਆਹ ਬਾਦਲਾਂ ਦੇ ਪਿੰਡ ਚੋਂ ਸ਼ੁਰੂਆਤ ਹੋ ਚੁੱਕੀ ਹੈ। ਬਾਦਲਾਂ ਦਾ ਕਿਲਾ ਜਿਹੜਾ ਢਹਿ ਢੇਰੀ ਕਰਕੇ ਤਹਿਸ ਨਹਿਸ ਕਰ ਦੇਣਾ। ਧੰਨਵਾਦ ਭਾਈ, ਜਿਉਂਦੇ ਵਸਦੇ ਰਹੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖੇ, ਬਾਦਲਾਂ ਦੇ ਏਰੀਏ ਤੋਂ ਲੱਗਦਾ ਹੋਣਾ ਵੀ ਕਿਤੇ ਘਟ ਨਾ ਜਾਈਏ, ਇਕੱਠ ਵੇਖ ਕੇ ਕਿਵੇਂ ਲੱਗਿਆ?
ਨਹੀਂ ਨਹੀਂ, ਇੱਥੇ ਦਾ ਬਾਦਲ ਵਾਲੇ ਬਾਹਲੇ ਤੱਤੇ ਆ।
ਹਾਂ।
ਉਹ ਕਹਿੰਦੇ ਲੀਡ ਹੀ ਇੱਥੋਂ ਕਰਨੀ ਹੈ ਤੇਰੀ ਅਸੀਂ।
ਹਾਂ।
ਬਾਦਲ ਦੇ ਪਿੰਡ 'ਚ
ਹਾਂ।
ਸੈਂਕੜੇ ਮਾਵਾਂ ਭੈਣਾਂ ਵੱਲੋਂ ਸਵਾਗਤ ਕਰਨਾ, ਸੈਂਕੜਿਆਂ ਦੀ ਗਿਣਤੀ ਨੌਜਵਾਨ ਬਜ਼ੁਰਗਾਂ ਦਾ ਆਉਣਾ, ਤੁਸੀਂ ਆਪੇ ਹਿਸਾਬ ਲਓ, ਉਹ ਵੀ ਬਾਦਲ ਦੇ ਪਿੰਡ 'ਚੋਂ।
ਹਾਂ। ਹਾਂ। ਹਾਂ, ਤੁਸੀਂ ਕਿਹਾ ਕਿ ਇਹਨਾਂ ਦੀ ਜੜ ਪੱਟਣੀ ਆ, ਕਿਲਾ ਢਾਉਣਾ ਹੈ, ਕੀ ਲੱਗਦਾ?
ਹਾਂ, ਢਾਹ ਕੇ ਛੱਡਾਂਗੇ।
ਲੱਗਦਾ ਸੀ ਇਕੱਠ ਹੋ ਜੂ ਇੰਨਾ ਬਾਦਲ ਕੇ ਪਿੰਡ?
ਮੈਂ ਹੈਰਾਨ ਆ ਵੀ ਲੋਕਾਂ 'ਚ ਇੰਨੀ ਦਹਿਸ਼ਤ ਹੈ, ਇੰਨਾ ਡਰ ਹੈ, ਫਿਰ ਵੀ ਲੋਕ ਦਹਿਸ਼ਤ ਨੂੰ, ਡਰ ਨੂੰ ਤੋੜ ਕੇ ਬਾਈ ਬਾਹਰ ਆਏ ਆ।
ਹਾਂ। ਹਾਂ। ਹਾਂ।
ਕਿਲਾ ਬਾਦਲਾਂ ਦਾ ਫਤਿਹ ਕਰਕੇ ਜਾਵਾਂਗੇ।
ਤੁਹਾਨੂੰ ਪਿੱਛੋਂ ਲੱਗਦਾ ਹੋਊਗਾ ਸ਼ਾਇਦ ਆ ਕੇ ਤੇ ਇਧਰਲੇ ਏਰੀਏ 'ਚ ਨਾ ਘਟ ਕੇ ਲੱਖਾ ਚਲਾ ਜਾਵੇ।
ਨਹੀਂ, ਮੈਂ ਹੈਰਾਨ ਆ, ਇੱਥੇ ਹੁਣ ਖਿਉਂ ਵਾਲੀ ਖੜੇ ਆ, ਲੰਬੀ ਖੜੇ ਆ, ਬਾਦਲ ਪਿੰਡ ਤੋਂ ਆਏ ਆ, ਸਭ ਤੋਂ ਜ਼ਿਆਦਾ ਹੰਗਾਰਾ ਲੰਬੀ ਚੋਂ ਮਿਲ ਰਿਹਾ।
ਵੀ ਇੰਨੇ ਲੋਕ ਘਰਾਂ ਚੋਂ ਬਾਹਰ। ਹਾਂ। ਅੱਛਾ।
ਹਾਂ, ਜਿੱਥੇ ਦੇਖੋ ਬਾਦਲ
ਜਿਹੜੀ ਕਹਿੰਦੇ ਪੰਥ ਦੀ ਹਵਾ ਚੱਲ ਗਈ, ਮੈਨੂੰ ਲੱਗਦਾ ਚੱਲ ਗਈ ਐਤਕੀ।
ਚੱਲ ਗਈ ਬਾਈ, ਚੱਲ ਗਈ।
ਦੋ ਦਿਨ ਪਹਿਲਾਂ ਕਹਿੰਦੇ ਲੱਖਾ ਡਾਊਨ ਪੋਜੀਸ਼ਨ ਸੀ, ਹੁਣ ਅਪ ਹੋ ਗਿਆ।
ਹਾਂ ਨਹੀਂ, ਆ ਪਿਛਲੇ ਦੋ ਦਿਨਾਂ 'ਚ ਪੂਰੀ ਹਨੇਰੀ ਵਗੀ ਪਈ ਆ।
ਪਰ ਅੱਜ ਵਾਲੀ ਹਵਾ ਵੇਖ ਕੇ ਤਾਂ ਲੱਗਦਾ ਹਰੇਕ ਦਾ ਮਨ ਬਦਲ ਜਾਣਾ।
ਬਹੁਤ ਬਹੁਤ ਜ਼ਿਆਦਾ ਬਾਈ ਮਾਹੌਲ ਬਣਿਆ ਪਿਆ। ਧੰਨਵਾਦ ਲੰਬੀ ਹਲਕੇ ਦੇ ਖਾਸ ਤੌਰ ਤੇ ਲੋਕਾਂ ਦਾ।
ਹਾਂ
ਜਿਹੜੀ ਗੱਲ ਇੱਥੇ ਇਹ ਮਾਵਾਂ ਕਹਿੰਦੀ ਇਹ ਪੁੱਤ ਨਹੀਂ, ਇਹਨਾਂ ਗਦਾਰਾਂ ਦਾ ਬਹੁਤ ਸਾਥ ਦਿੱਤਾ, ਹੁਣ ਨਹੀਂ, ਬਹੁਤ ਦੇਖ ਲਿਆ ਸੀ।
ਹਾਂ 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 ਠੀਕ ਹੈ। ਹਾਂ ਭਾਨੇ, ਕੀ ਹਾਲ ਹੈ?
ਬਸ ਠੀਕ ਆ।
ਇੱਧਰ ਆ ਕੇ ਕਿਵੇਂ ਲੱਗਿਆ ਅੱਜ?
ਇੱਧਰ ਤਾਂ ਆ ਕੇ ਤੈਨੂੰ ਐ ਲੱਗਦਾ, ਇਹਦਾ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਕਾਂਗਰਸ ਤੇ ਝਾੜੂ ਵਾਲੇ ਇਹ ਇਕੱਠੇ ਹੋਏ ਫਿਰਦੇ ਨੇਗੇ।
ਹਾਂ ਹਾਂ
ਇਹ ਐ ਪਿੰਡਾਂ 'ਚ ਤੁਹਾਨੂੰ ਆਪਾਂ ਨੂੰ ਬੇਵਕੂਫ ਬਣਾਈ ਜਾਂਦੇ ਨੇ। ਇੱਥੇ ਇਕੱਠੇ ਹੋ ਕੇ ਵੋਟ ਕਿਉਂ ਨਹੀਂ ਮੰਗਦੇ? ਉਧਰੋਂ ਭਾਜਪਾ ਦੇ ਬਾਦਲ ਕੇ ਲਾਣਾ ਇਕੱਠਾ, ਇਹ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਨੇਗੇ।
ਹਾਂ ਹਾਂ
ਇਹਦਾ ਜਿਹੜੀ ਲਕੀਰ ਦੀ ਲੜਾਈ ਖਿੱਚ ਕੇ ਲੜ ਰਹੇ ਆ, ਇਹ ਤਾਂ ਆਪਾਂ ਹੀ ਲੜ ਰਹੇ ਆ, ਹਨਾ।
ਹਾਂ
ਇਹਦਾ ਬੇਵਕੂਫ ਲੋਕਾਂ ਨੂੰ ਬਣਾਇਆ ਜਾ ਰਿਹਾ। ਕਿੰਨਾ ਕੁ ਟਾਈਮ ਬਣਾ ਲੈਣਗੇ? ਹੁਣ ਨਹੀਂ ਬਣਦੇ ਲੋਕ ਬੇਵਕੂਫ।
ਤੁਸੀਂ ਖਡੂਰ ਸਾਹਿਬ ਆ, ਫਰੀਦਕੋਟ ਵੀ ਮਿਲੇ ਆਪਾਂ।
ਚਾਰ ਸੀਟਾਂ ਲੈ ਕੇ ਜਾ ਰਹੇ ਆ, ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾ ਰਹੇ ਆ।
ਹਾਂ, ਦੋ ਹਜ਼ਾਰ ਸਤਾਈ 'ਚ ਸਰਕਾਰ ਪੰਜਾਬ ਦੀ ਹੋਵੇਗੀ, ਖੇਤਰੀ ਪਾਰਟੀ ਦੀ।
ਹਾਂ ਹਾਂ, ਚਾਰ ਸੀਟਾਂ ਪੰਜਾਬ ਦੀ, ਖੇਤਰੀ ਪਾਰਟੀ, ਪੰਥਕ ਪਾਰਟੀ ਹੋਊਗੀ।
ਚਾਰ ਚਾਰ ਐਮਪੀ ਜਾ ਰਹੇ ਆ ਫਿਰ ਤੁਹਾਡੇ ਹਿਸਾਬ ਨਾਲ।
ਚਾਰ ਐਮਪੀ ਜਾ ਰਹੇ ਨੇ ਦੋ ਹਜ਼ਾਰ ਸਤਾਈ ਚ। ਉਹ ਜਿਹੜਾ ਸਾਡਾ ਸਾਹਮਣੇ ਸਪੀਕਰ ਲਾ ਕੇ ਤਿਆਰ ਕਰਾਇਆ ਹੋਇਆ, ਉਹ ਇਕੱਲਾ ਸੀ ਇਹ ਬਠਿੰਡੇ ਲਈ ਨਹੀਂ ਤਿਆਰ ਕਰਾਇਆ ਹੋਇਆ, ਉਹ ਪੂਰੇ ਪੰਜਾਬ ਲਈ ਤਿਆਰ ਕਰਾਇਆ ਹੋਇਆ, ਪੂਰੇ ਪੰਜਾਬ ਬਣ ਰੁਕਣਾ ਨਹੀਂ, ਚੱਲੀ ਜਾਣਾ ਇਹਦਾ ਕੰਮ।
ਹਾਂ ਹਾਂ ਤੇ ਆਉਣ ਵਾਲੇ ਸਮੇਂ 'ਚ ਗੇੜਾ ਬੰਨ ਦੇਣਾ। ਹਾਂ, ਇੱਧਰ ਆ ਕੇ ਲੱਗਿਆ ਫਿਰ ਹੁਣ ਵੀ ਕਿਲਾ ਢਾਹ ਦੇਣਾ ਇਹਨਾਂ ਦਾ।
ਬਿਲਕੁਲ ਬਿਲਕੁਲ, ਢਾਹ ਕੇ ਨਾ ਢਾਹ ਗਿਆ ਤਾਂ ਢਾਹ ਗਿਆ,
ਢਹਿ ਗਿਆ ਬਾਈ, ਢਹਿ ਗਿਆ।
ਹਾਂ,
ਅੱਜ ਹੀ ਮਰੋੜੇ ਲੱਗ ਗਏ ਹੋਣੇ ਆ ਜਮਾਂ।
ਢਾਹ ਗਿਆ।
ਬਾਦਲਾਂ ਦੇ ਘਰ,
ਆ ਮਾਰਿਓ ਮਾੜਾ ਜਿਹਾ ਪਿੱਛੇ ਕੈਮਰਾ, ਇੱਕ ਵਾਰੀ ਵਿਖਾਇਓ।
ਬਾਦਲਾਂ ਦੇ ਬਾਦਲਾਂ ਦੇ ਘਰ ਮੂਹਰੇ ਇਕੱਠ ਸੀ ਉੱਥੇ ਆ।
ਹਾਂ, ਵੱਡੀ ਗੱਲ ਇਹ ਸੀ।
ਵੱਡੀ ਗੱਲ ਇਹ, ਬਾਦਲਾਂ ਦੇ ਘਰ ਮੂਹਰੇ ਲੋਕਾਂ ਨੇ ਖੜ ਕੇ ਸਰੋਪੇ ਪਾਏ ਆ।
ਹਾਂ
ਜਿਹੜੇ ਬਾਦਲਾਂ ਨੂੰ ਐ ਝੱਕਦੇ ਸੀ, ਡਰਦੇ ਸੀ, ਬਾਦਲਾਂ ਦੀ ਹਵਾ ਤੋਂ ਵੀ ਡਰਦੇ ਸੀ, ਉਹਨਾਂ ਲੋਕਾਂ ਨੇ ਝੇਪਾਂ ਚੱਕਤੀਆਂ ਬਾਈ।
ਹਾਂ,
ਦੇਖੋ, ਪਹਿਲਾਂ ਅਸੀਂ ਇੱਥੇ ਧਰਨਾ ਲਾਉਣ ਆਏ ਸੀ ਬਾਈ ਦੇ ਤਿੰਨ ਸੌ ਸੱਤ ਦਾ ਪਰਚਾ ਪਿਆ ਸੀਗਾ ਜਦੋਂ ਇਹ ਸਰਕਾਰ ਸੀਗੀ। ਅੱਜ ਤਾਂ ਇਹ ਸਰਕਾਰ ਹੈ ਨਹੀਂਗੀ।
ਹੱਥ ਪਾ ਕੇ ਰੱਖੀ ਬਾਈ, ਚੰਗਾ।
ਅੱਜ ਵੀ ਉਹੀ ਗੱਲ ਕਹਿ ਕੇ ਗਿਆ, ਤੁਸੀਂ ਸਾਡੇ ਤੋਂ ਪਰਚੇ ਪਾਏ ਸੀਗੇ, ਕੋਈ ਗੱਲ ਨਹੀਂ ਸੀ।
ਹਾਂ
ਤੁਹਾਨੂੰ ਜਿਹੜੀ ਆਵਾਜ਼ ਆ ਨਾ ਇਹ ਤੋਂ ਬਾਅਦ ਕਾਂਗਰਸ ਤੋਂ ਦਬੀ ਆ, ਨਾ ਝਾੜੂ ਤੋਂ ਦਬੀ ਆ, ਨਾ ਕਿਤੋਂ ਹੋਰ ਦਬਣੀ ਆ ਇਹ ਆਵਾਜ਼। ਤੇ ਐਵੇਂ ਜਿੱਕਰੂ ਜਿਹੜੀ ਆਵਾਜ਼ ਜਾਰੀ ਰਹਿਣੀ ਆ। ਇੱਕੋ ਹੀ ਗੱਲ ਕਹਿ ਰਹੇ ਨੇ ਲੱਖੇ ਬਾਈ ਨੂੰ ਨੌਜਵਾਨ ਵੀ ਅਸੀਂ ਤੁਹਾਡੇ ਨਾਲ ਆ, ਬਸ ਤੁਸੀਂ ਤਕੜੇ ਹੋ ਕੇ ਪੰਜਾਬ ਦੇ ਵਿੱਚ ਇੱਕ ਲਹਿਰ ਖੜੀ ਕਰ ਦਿਓ।
ਹਾਂ,
ਇਹਨਾਂ ਨੇ ਬਾਈ ਬਾਦਲਾਂ ਨੇ ਜੋ
ਉਹ ਬੰਦੇ ਨੂੰ ਫੜ ਕੇ ਰੱਖੀ। ਹਾਂ, ਅੱਛਾ,
ਜੋ ਪੰਜਾਬ ਦੇ ਨਾਲ ਧਰੋਹ ਕਮਾਇਆ ਨਾ, ਪਰਮਾਤਮਾ ਦੇ ਘਰ ਦੇਰ ਆ ਨੇਰ ਨਹੀਂ, ਹਿਸਾਬ ਸਾਰਾਂ ਦਾ ਇੱਥੇ ਹੁੰਦਾ।
ਹਾਂ ਹਾਂ, ਦੇਖੋ ਅਰਦਾਸ ਕੀਤੀ ਸੀ ਇਹਨੇ।
ਬਿਲਕੁਲ। ਇਹ ਜੋ ਇਹਨਾਂ ਨੇ ਪੰਥ ਕੌਮ ਨਾਲ ਜੋ ਜੋ ਕੀਤਾ ਇਹਨਾਂ ਨੇ ਸਿਰਫ ਕੁਰਸੀ ਦੀ ਖਾਤਰ, ਉਹ ਹੌਲੀ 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 ਸਾਰੇ ਐ ਜਿਵੇਂ ਕਹਿੰਦੇ ਫੁੱਟ ਫੁੱਟ ਕੇ ਨਿਕਲੂ ਨਿਕਲੂਗਾ, ਉਹ ਫੁੱਟ ਫੁੱਟ ਕੇ ਨਿਕਲ ਰਿਹਾ ਹੁਣ।
ਹਾਂ ਹਾਂ,
ਜੋ ਇਹਨਾਂ ਦੀ ਹਾਲ ਦੁਰਦਸ਼ਾ ਹੋ ਰਹੀ ਹੈ ਇਹਨਾਂ
ਸਪੀਕਰ ਜਿਹਾ ਚਲਾਈ ਬੈਠੇ ਸੀ ਨਾਲ ਤੁਹਾਡੇ ਬਰਾਬਰ ਜਿਹਾ ਕਰਕੇ, ਸਪੀਕਰ ਜਿਹਾ ਬਰਾਬਰ ਕਰਕੇ ਚਲਾਈ ਬੈਠੇ ਸੀ।
ਹੈ, ਸਪੀਕਰ ਬਹੁਤ ਚਲਾਉਂਦੇ ਆ, ਕੋਸ਼ਿਸ਼ਾਂ ਬਹੁਤ ਕਰਨਗੇ, ਪਰ ਨਹੀਂ ਬਾਈ।
ਹਾਂ
ਜੋ ਲੋਕ ਉੱਠਦੇ ਆ ਨਾ, ਲੋਕ ਤੂਫਾਨ ਉੱਠਦਾ, ਹਨੇਰੀਆਂ ਦੇ ਸਭ ਉੱਡ ਜਾਂਦੇ ਆ। ਕਿਲੇ ਕਿਹੜਾ ਕਿਲੇ, ਕਿਹੜੇ ਕਿਲੀਆਂ ਇਹਨਾਂ ਦੀਆਂ ਤਾਂ, ਕਿਹੜੇ ਕਿਲੇ ਨੇ ਇਹ?
ਹਾਂ
ਉਹ ਵੀ ਗਦਾਰੀ ਦੇ ਸਿਰ ਤੇ ਜਿਹੜਾ ਮਹਿਲ ਸਾਰਿਆ ਇਹਨਾਂ ਨੇ, ਉਹ ਪਿੱਠ ਛੁਰੇ ਮਾਰ ਕੇ, ਉਹ ਪੰਜਾਬ ਨੂੰ ਮਾਰ ਕੇ ਘਾਣ ਕਰਕੇ ਢਹਿ ਗਿਆ ਬਾਈ। ਝਾੜੂ ਵਾਲੇ ਕਹਿੰਦੇ ਸੀਗੇ ਵੀ ਗੜ੍ਹ ਭੰਨਤਾ, ਗੜ੍ਹ ਭੰਨਿਆ ਨਹੀਂ ਗਿਆ ਝਾੜੂ ਵਾਲਿਆਂ ਦਾ, ਅਸੀਂ ਇਕੱਲਾ ਪੱਟ ਕੇ ਜਾਵਾਂਗੇ, ਨਾਮੋ ਨਿਸ਼ਾਨ ਹੀ ਖਤਮ ਹੋਣਾ ਬਾਦਲਾਂ ਤੋਂ, ਰਾਜਨੀਤੀ ਦੇ ਵਿੱਚੋਂ ਬਾਦਲ ਖਤਮ ਆ। ਚਾਰ ਤਰੀਕ ਤੋਂ
ਜੇ ਆ ਚੌਵੀ ਦੇ ਵਿੱਚ ਤੁਸੀਂ ਜਿੱਤਦੇ ਹੋ ਤਾਂ ਰਾਜਨੀਤੀ ਚੋਂ ਖਤਮ ਆਏ।
ਮੈਂ ਕਹਿੰਦਾ ਜਿਹੜੀ ਅਸਲ ਅਸਲ ਪੰਥ ਅਸਲ ਪੰਥ ਦੀ ਰਾਜਨੀਤੀ, ਪੰਜਾਬ ਦੀ ਰਾਜਨੀਤੀ ਹੁਣ ਸ਼ੁਰੂ ਹੋਣੀ ਆ।
ਬਾਲਾ ਕੁਝ ਕੱਲਾ ਬਾਲਾ
ਇਹ ਚੇਤੇ ਰੱਖਿਓ ਜਿਹੜਾ ਬਿਲਕੁਲ ਜੋ ਜੋ ਮਾਹੌਲ ਬਣ ਰਿਹਾ ਨਾ,
ਇਹ ਹੁਣ ਸ਼ੁਰੂ ਹੋਣੀ ਆ ਚੌਵੀ ਦੇ ਇਲੈਕਸ਼ਨ ਤੋਂ ਬਾਅਦ। ਪਰ ਆਸਾਂ ਉਮੀਦਾਂ ਬਹੁਤ ਨੇ ਲੱਖੇ, ਪਹਿਲਾਂ ਉਹਨਾਂ ਤੇ ਕੀਤੀਆਂ, ਕਿਤੇ ਨਾ ਹੋਵੇ ਵੀ ਬੰਦੇ ਬਦਲ ਜਾਣ ਜਾ ਕੇ, ਜਦੋਂ ਦਿੱਲੀ ਜਾਂਦੇ ਆ ਤੇ ਬੰਦੇ ਬਦਲ ਨਾ ਜਾਣ ਭਾਵੇਂ।
ਅਸੀਂ ਤਾਂ ਦੇਖ, ਅਸੀਂ ਤਾਂ ਪਹਿਲਾਂ ਕਿਹੜਾ ਸੀ ਐਮਐਲਏ ਐਮਪੀ ਆ ਕੋਈ ਪਹਿਲਾਂ ਕਿੰਨੀਆਂ ਨਾ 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 ਜਦੋਂ ਤਾਂ ਉਸ ਤਾਂ ਸਰਕਾਰਾਂ ਤੋਂ ਇਹਨਾਂ ਲੱਤਾਂ ਖਾ ਕੇ ਨਹੀਂ, ਜੋ ਸਾਡੇ ਕੋਲ ਆਪਣੇ ਸੰਵਿਧਾਨਕ ਪਾਵਰ ਹੋਊ, ਅਸੀਂ ਕਿੱਥੋਂ ਦਬਣ ਵਾਲੇ ਆ?
ਹਾਂ ਹਾਂ, ਪਰ ਜਦੋਂ ਕਿਤੇ ਉਹ ਜਿਹਾ ਪੈਂਦਾ ਨਾ, ਹਾਂ ਹਾਂ
ਅਸੀਂ ਤਾਂ ਇਹ ਤਾਂ ਥੱਲੇ ਖੜ ਕੇ ਮੰਚਾਂ ਤੇ ਬੋਲਦੇ ਆ, ਤਾਂ ਖੜ ਕੇ ਬੋਲਿਆ ਕਰਾਂਗੇ ਮੰਚਾਂ ਤੇ।
ਹਾਂ, ਉਹ ਡਿਬਰੂਗੜ੍ਹ 'ਚ ਸੱਟ ਲਏ ਉਹਨਾਂ ਨੂੰ, ਐਂ ਦੀ ਸਦਾ ਹੀ ਰੱਖ ਲਾਂਗੇ, ਮੈਨੂੰ ਲੱਗਦਾ ਉਹ ਵੀ ਆ ਜਾਣੇ ਆ।
ਆ ਜਾਣੇ ਆ ਬਾਈ, ਸਾਰੇ ਆ ਜਾਣਾ। ਵੇਖੋ ਜਦੋਂ ਬਾਈ ਖੂਨ ਡੁੱਲਦਾ ਨਾ ਕਿਸੇ ਕੌਮ ਦਾ, ਖੂਨ ਦਾ ਮੁੱਲ ਪ੍ਰਮਾਤਮਾ ਵੀ ਮੋੜਦਾ। ਇਹ ਜਿੰਨਾ ਖੂਨ ਅਸੀਂ ਵਹਾ ਰਹੇ ਆ ਕਿੰਨੇ ਚਿਰ ਤੋਂ ਲੈ ਕੇ, ਇਹਦਾ ਮੁੱਲ ਤਾਂ ਬਾਈ ਮੁੜਨਾ ਹੀ ਮੁੜਨਾ। ਇਹ ਕਦੇ ਨਹੀਂ ਹੋ ਸਕਦਾ ਵੀ ਇਹ ਕਦੇ ਸਦਾ ਹੀ ਆਪਾਂ ਖੂਨ ਡੋਲੀ ਜਾਵਾਂਗੇ, ਸਾਨੂੰ ਇਹਦੀ ਕੋਈ ਪ੍ਰਾਪਤੀ ਹੋਣੀ ਨਹੀਂ ਹੋਊਗੀ। ਇਹ ਖੂਨ ਦਾ ਮੁੱਲ ਸਾਡੇ ਦਾ ਪਊਗਾ ਜੇ ਡੁੱਲਿਆ। ਦਹਾਕਿਆਂ ਤੋਂ ਲੈ ਕੇ ਪੰਜਾਬ ਦੀ ਜਵਾਨੀ ਦਾ ਘਾਣ ਹੋਇਆ। ਸੋ ਹੁਣ ਤਾਂ ਇਹੀ ਬੇਨਤੀ ਆ, ਖਿੱਚ ਦਿਓ ਕੰਮ ਬਾਈ।
ਅੱਜ ਬੀਬੀ ਖਾਲੜਾ ਆਏ ਤੁਹਾਡੇ ਹੱਕ ਦੇ ਵਿੱਚ, ਦੂਸਰੇ ਵੀ ਆਏ, ਆਪਣਾ ਅੰਮ੍ਰਿਤਪਾਲ ਦਾ ਪਰਿਵਾਰ ਵੀ ਆਇਆ, ਸਰਬਜੀਤ ਦਾ ਪਰਿਵਾਰ ਵੀ ਆਇਆ। ਲੱਗਦਾ ਉਹਦੇ ਨਾਲ ਆਉਣ ਨਾਲ ਤੁਹਾਨੂੰ ਵੀ ਸਮਰਥਨ ਮਿਲਿਆ ਤੇ ਲੋਕਾਂ ਦੇ ਵਿੱਚ ਵੀ ਇੱਕ ਲਹਿਰ ਬਣੀ ਆ ਵੀ ਜਿਹੜੀ ਹਵਾ ਉਹ ਰੁਕੀ ਹੋਈ ਸੀ ਫਰੀਦਕੋਟ, ਉਹ ਗਾਂਹ ਵੜ ਜਾਏਗੀ।
ਬਿਲਕੁਲ।
ਇਹ ਇੱਕ ਤਾਂ ਦਿਖਦੀ ਆ, ਇੱਕ ਤਾਂ ਵੀ ਇਕੱਠੇ ਨੇ ਸਾਰੇ।
ਹਾਂ, ਇਕੱਠੇ ਆ, ਵੱਡੀ ਗੱਲ ਆ।
ਜਿਹੜੀ ਚੀਜ਼ ਲੋਕਾਂ ਦੀ ਆਸ ਇਹ ਆ ਵੀ ਯਾਰ ਇੱਕ ਇਕੱਠੇ ਹੋਣ ਵਾਲੇ ਨਵੇਂ ਚਿਹਰੇ ਜਿਨ੍ਹਾਂ ਨੇ ਲੜਾਈ ਲੜੀ ਆ, ਉਹ ਇਕੱਠੇ ਹੋ ਗਏ। ਦੇਖੋ, ਇੱਕ ਤਾਂ ਕਹਿੰਦੇ ਨੇ ਜਿਹਨਾਂ ਦੀ ਕੋਈ ਦੇਣ ਨਹੀਂ ਹੈਗੀ ਪੰਜਾਬ ਦੀ। ਹੁਣ ਤੁਸੀਂ ਆਹ ਲਾ ਲਓ, ਭਗਵੰਤ ਮਾਨ ਦੀ ਗੱਲ ਕਰ ਲਓ, ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਐਮਪੀ ਬਣਨ ਤੋਂ ਪਹਿਲਾਂ ਇੱਕ ਵੀ ਕੰਮ ਦਿਖਾ ਦਿਓ। ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਐਮਪੀ ਦੀ ਚੋਣ ਲੜ ਰਿਹਾ ਹੈ, ਇੱਕ ਵੀ ਉਹਦਾ ਕੋਈ ਲੋਕਾਂ ਲਈ ਧਰਨਾ ਕੁਝ ਵੀ ਕਰਾ ਦਿਖਾ ਦੇ। ਇਹ ਤਾਂ ਇਹਦਾ ਜੇਲੇ ਹੀ ਸਾਰੀਆਂ ਪਰਚੀ ਸਾਰੇ ਲੋਕਾਂ ਲਈ ਨੇਗੇ। ਹੁਣ ਜਦੋਂ ਅਸੀਂ ਕਾਗਜ਼ ਭਰਿਆ, ਵੀਹ ਬਾਈ ਪਰਚਿਆਂ ਦਾ ਜ਼ਿਕਰ ਹੋਇਆ
ਕਹਿੰਦੇ ਕਾਗਜ਼ ਕੈਂਸਲ ਹੋ ਗਏ, ਬੜੀ ਹਵਾ ਚੱਕੀ ਸੀ ਇੱਕ।
ਨਹੀਂ, ਜਿਹੜਾ ਵੀਹ ਪੱਚੀ ਕੁਝ ਕੁਝ ਪਰਚਿਆਂ ਚਲਾਨ ਨਹੀਂ ਪੇਸ਼ ਹੋਏ, ਜਿਹੜੇ ਕੋਰਟਾਂ ਚੱਲ ਰਹੇ ਉਹਨਾਂ ਦਾ ਜ਼ਿਕਰ ਹੋਇਆ, ਉਹ ਸਾਰੇ ਪਾਣੀਆਂ ਦੇ ਪੰਜਾਬੀ ਦੇ ਕਿਤੇ ਸਾਰੇ ਉਹ ਮਸਲੇ ਨੇਗੇ। ਹੁਣ ਕਰਮਜੀਤ ਅਨਮੋਲ ਵਰਗੇ ਥੁੱਕ ਲੁੱਕ ਦੀਆਂ ਭਾਲਦੇ ਫਿਰਦੇ ਨੇ ਐਮਪੀ ਦੀਆਂ ਵੀ ਅਸੀਂ ਐਂ ਬਣ ਜਾਂਗੇ, ਉਹ ਕੰਮ ਨਹੀਂ ਰਿਹਾ। ਇਹ ਹੁਣ ਨਹੀਂ ਕਹਿੰਦੇ ਲੋਕ ਇੰਨੇ ਸੌਖੇ ਨੇ।
ਪਹਿਲਾਂ ਤਾਂ ਕਰਮਜੀਤ ਨੂੰ ਨੂੰ ਇਹ ਸੀ ਮੈਂ ਜਿੱਤ ਕੇ ਜਾਊਂ, ਹੁਣ ਉਹ ਭਾਲਦਾ ਫਿਰਦਾ ਮੈਨੂੰ ਠੱਲਿਆ ਕਿੰਨੇ ਆ,
ਹਾਂ ਬਿਲਕੁਲ, ਇਹਨਾਂ ਨੂੰ ਐ ਸੀਗਾ ਵੀ ਮੁਫਤ ਦੀ
ਸਿੱਕਰੀ ਆਈ ਪਈ ਆ ਬਾਈ, ਬੁੱਲਾਂ ਦੇ ਸਿੱਕਰੀ ਆਈ ਪਈ।
ਨਾ ਆ ਕੇ ਕੀ ਬੋਲਦਾ, ਕਹਿੰਦਾ ਮੇਰੀ ਗਰੀਬੀ ਦੇਖੀ ਆ, ਮੈਂ ਦੇਖਿਆ ਗਰੀਬੀ ਤਾਂ ਆਪਦੇ ਘਰ ਦੀ ਦੂਰ ਕਰੀ ਹੈ, ਲੋਕਾਂ ਦੀ ਥੋੜ੍ਹਾ ਕਰੀ ਹੈ ਦੂਰ ਗਰੀਬੀ। ਲੋਕਾਂ ਲਈ ਸੰਘਰਸ਼ ਕੀ, ਲੋਕਾਂ ਦਾ ਲੋਕਾਂ ਦਾ ਕੀ ਫਾਇਦਾ ਕੀਤਾ?
ਕਿਸੇ ਦਾ ਕੀ ਫਾਇਦਾ ਕੀਤਾ।
ਹੁਣ ਇਹ ਕੰਮ ਨਹੀਂ ਚੱਲਦਾ। ਲੋਕਾਂ ਨੇ ਪਹਿਲਾਂ ਸਾਡੇ ਲਈ ਕੁਛ ਕੀਤਾ, ਕਰਨ ਕੀਤਾ, ਸਾਡੇ ਨੇ ਕੀਤਾ, ਅਸੀਂ ਉਹਦਾ ਸਾਥ ਦੇਵਾਂਗੇ। ਇਸ ਕਰਕੇ ਕੋਈ ਮਸ਼ਹੂਰ ਬੰਦਾ ਕੋਈ ਚਾਰ ਤਕੜਾ ਲੀਡਰ ਨਹੀਂ ਬਣ ਸਕਦਾ, ਲੀਡਰ ਉਹੀ ਬਣ ਸਕਦਾ ਜਿਹੜਾ ਲੋਕਾਂ ਦੀ ਲੜਾਈ ਲੜਦਾ, ਲੋਕਾਂ ਦੇ ਵਿੱਚ ਰਹਿਣਾ, ਲੋਕਾਂ ਦੇ ਮਸਲੇ ਹੱਲ ਕਰਾਉਣਾ।
ਲੋਕਾਂ ਦੇ ਦਿਲ 'ਚ ਰਹਿਣਾ ਵੀ ਔਖਾ ਨਾ, ਜਦੋਂ ਮੈਨੂੰ ਲੱਗਦਾ ਵੀ ਗੱਡੀਆਂ ਪਾਇਲਟ ਅੱਗੇ ਪਿੱਛੇ ਬੜਾ ਕੁਝ ਬਦਲ ਜਾਂਦਾ, ਬੰਦੇ ਬਦਲਦੇ ਆ ਲੱਖੇ, ਹਨਾ? ਇਹ ਚੀਜ਼ ਤਾਂ ਵੇਖੀ ਦੇਖੀ ਹੋਣੀ ਆ ਤੁਸੀਂ ਵੀ, ਨੋਟ ਕੀਤੀ।
ਬਦਲਦੇ ਉਹ ਨਹੀਂ ਗੇ ਜਿਹੜੇ ਜਿਹੜੇ ਆ ਕੇ ਉਹੀ ਆ ਜਾਂਦੇ ਨੇਗੇ ਬਦਲ।
ਨਹੀਂ ਬਾਈ,
ਜਿਹੜਾ ਹੁਣ ਬੰਦਾ ਰਹਿ ਰਿਹਾ ਇਸ ਘਰ ਚ, ਉਹ ਕਿਵੇਂ ਬਦਲ ਜੂਗਾ? ਹੁਣ ਤੇ ਤਾਂ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜਾ ਬੰਦਾ ਹੁਣ ਰਹਿਣੇ ਇਸ ਘਰ ਚ ਵਿੱਚ ਲੋਕਾਂ
ਤੁਸੀਂ ਕਹਿੰਦੇ ਸੀਗੇ ਕਿ ਮੌੜ ਵਾਲਿਆਂ ਦੇ ਲਾਮਾ ਜਿਹਾ ਬਣਾਤਾ ਸੀ ਤੁਸੀਂ, ਮੈਨੂੰ ਲੱਗਦਾ ਕਿ ਰਲ ਕੇ ਲਾਈ ਜਾਂਦੇ ਹਰੇ।
ਸਾਰੇ ਬਾਈ ਐਤਕੀ ਉਹ ਲਾਂਭਾ ਬਠਿੰਡੇ ਵਾਲੇ ਨਹੀਂ ਖੱਟਣਗੇ ਜਿਹੜਾ ਮੌੜ ਵਾਲਿਆਂ ਨੇ ਖੱਟ ਲਿਆ ਸੀ, ਉਹ ਵੀ ਲਾਉਣਗੇ, ਬਠਿੰਡੇ ਵਾਲੇ ਵੀ ਲਾਉਣਗੇ। ਬਾਕੀ ਬਾਈ ਗੱਲ ਤੁਸੀਂ ਬਦਲਣ ਦੀ ਕੀਤੀ ਹੈ ਨਾ, ਜਨੂਨ ਆ ਬਾਈ ਅੰਦਰ ਇੱਕ ਯਾਰ, ਇਸ਼ਕ ਹੀ ਇੰਨਾ ਹੈ ਧਰਤੀ ਨਾਲ, ਆਪਣੀ ਕੌਮ ਨਾਲ ਹਨਾ। ਅੱਜ ਤਾਂ ਜਿਹਦੇ ਕਿਤੇ ਸਾਰਾ ਖੂਨ ਵੀ ਵਹਾਉਣਾ ਪੈਗਾ ਵਹਾ ਦਿਆਂਗੇ ਯਾਰ। ਬਦਲਣ ਵਾਲੀਆਂ ਕਿਹੜੀਆਂ ਗੱਲਾਂ ਯਾਰ, ਜੇ ਵਿਕਣਾ ਹੁੰਦਾ ਤਾਂ ਟਿਕਟਾਂ ਦੇਣ ਨੂੰ ਤਿਆਰ ਸੀ, ਵਿਕ ਜਾਂਦੇ ਬਈ, ਐਮਐਲਏ ਐਮਪੀ ਐਂ ਬਣਨਾ ਹੁੰਦਾ।
ਦੇ ਵਿੱਚ
ਉਹਦੇ ਬਾਈ ਜ਼ਿੰਦਗੀ ਦਾ ਮੈਂ ਵਾਰ-ਵਾਰ ਕਹਿਣਾ, ਜਿੱਦੇ ਲੱਖਾ ਵਿਕ ਗਿਆ ਉਹਦੇ ਆਖਰੀ ਦਿਨ ਉਹ ਲੱਖੇ ਦਾ।
ਪੜਦਾ ਫਿਰਦਾ।
ਆ ਫੜ ਲਈ ਭਾਨੇ ਮੈਂ
ਯਾਦ ਰੱਖਿਓ, ਅੱਜ ਕਹਿ ਕੇ ਜਾਂਦੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੀਆਂ ਵੱਡੀਆਂ ਪਾਰਟੀਆਂ ਦੇ ਕਿਲੇ ਢਾਹ ਦਾਂਗੇ, ਪੰਜਾਬ ਦੇ ਵਿੱਚ ਐਸੀ ਲਹਿਰ ਖੜੀ ਕਰ ਦਾਂਗੇ। ਚਾਰ ਸੀਟਾਂ, ਚਾਰ ਸੀਟਾਂ ਕਾਂਗਰਸ ਵਾਲੇ ਤਾਂ ਆਪਣੇ ਭਰਾ ਨੇ, ਕੋਈ ਗੱਲ ਨਹੀਂ। ਕਾਂਗਰਸ ਵਾਲੇ ਬਾਰੇ ਇੱਕ ਗੱਲ ਕਹਿਣਾ ਵੀ ਇਕੱਠੇ ਝਾੜੂ ਤੇ ਇਕੱਠਾ ਦਾ ਦਫ਼ਤਰ ਇਕੱਠਾ ਬਣਾ ਲਓ ਬਾਈ। ਕਾਂਗਰਸ ਵਾਲੇ ਸਾਡੇ ਭਰਾ ਨੇ ਵੈਸੇ ਵੀ ਦਫ਼ਤਰ ਝਾੜੂ ਦਾ ਇਕੱਠਾ ਕਰ ਲਓ, ਸੱਚੀ ਯਾਰ ਬਾਈ ਬਣ ਕੇ ਆਈ ਝਾੜੂ ਝਾੜੂ ਦਾ ਇਕੱਠਾ ਦਫ਼ਤਰ ਲਾ ਲਿਆ ਕਰੋ, ਉਤਰਾ ਇਕੱਠੇ ਨੇਗੇ। ਆਪਾਂ ਭਰਾ ਏ ਸਾਰੇ ਪਿੰਡਾਂ ਵਾਲੇ, ਆਪਾਂ ਸਾਰੇ ਪੰਜਾਬ ਦੇ ਪੁੱਤ ਆ, ਇਸ ਕਰਕੇ ਦਫ਼ਤਰ ਇਕੱਠਾ ਬਣਾ ਲਓ ਇੱਥੇ ਵੀ।
ਬਾਈ ਇੱਕ ਗੱਲ ਚੇਤੇ ਰੱਖਿਓ, ਮੈਂ ਤਾਂ ਇੰਨਾ ਕਹਿਣਾ ਚਾਹੁੰਦਾ, ਇੱਕ ਜੂਨ ਉੱਨੀ ਸੌ ਚੁਰਾਸੀ ਉਹ ਚੇਤੇ ਰੱਖਿਓ, ਗੁਰੂ ਗੋਬਿੰਦ ਸਿੰਘ ਦੇ ਪੁੱਤਾਂ
ਜਗਾ ਬਾਈ ਜਗਾ।
ਇੰਨਾ ਚੇਤੇ ਰੱਖਿਓ ਬਾਈ। ਬਹੁਤ ਚਿਰ ਹੋ ਗਿਆ ਬਾਈ ਇਹ ਪੰਜਾਂ ਨੂੰ ਤੱਕੜੀਆਂ ਨੂੰ ਦੇਖਦਿਆਂ ਨੂੰ, ਆਪਦੀਆਂ ਨਸਲਾਂ ਖਾਤਰ ਸਾਥ ਦਿਓ ਬਾਈ।
ਇਹ ਤਾਂ ਤੁਹਾਨੂੰ ਚੱਕੀ ਜਾਂਦੇ ਆ।
ਇਹਦਾ ਭਰਾ ਨੇ ਸਾਰੀ।
ਚਲੋ ਬਾਈ ਚਲੋ ਚਲੋ, ਲੇਟ ਆ ਬਾਈ, ਲੇਟ ਆ।
ਬਾਈ ਪਹਿਲਾਂ ਲੈਣਾ ਸੀ ਪਹਿਲਾਂ ਉਹਨਾਂ ਨੂੰ ਸਾਰਿਆਂ ਨੇ ਹੱਥ ਖੜਾ ਕੀਤਾ ਵੇਖ ਨਹੀਂ ਉਹ ਫਿਰ ਨਾ ਉਹਨਾਂ ਚੱਕੀ ਜਦੋਂ ਕੈਮਰਾ ਚਲਾਉਂਦਾ ਥੱਲੇ ਕਰ ਲੈਂਦੇ ਉਹਨਾਂ ਨੂੰ ਪਤਾ।
ਉਹ ਪਿੰਡ ਵਾਲਿਓ ਦੇ ਦਿਓ ਮੌਕਾ ਕਿ ਇਹ ਪੰਜਾਬ ਦੀ ਸਵਾਲ ਆ, ਹੁਣ ਦਾ ਸਵਾਲ ਆ ਪੰਜਾਬ ਦਾ।